ਲੈ ਵੀ ਮਿੱਤਰਾ, ਇੱਕ ਅਗਲੇ ਮਹੀਨੇ ਖੁਸ਼ਖਬਰੀ ਆ ਕਿ ਨਹੀਂ ਵੀ? ਸਰਪ੍ਰਾਈਜ਼ ਆ, ਸਰਪ੍ਰਾਈਜ਼।
ਇਹੀ ਮਹੀਨੇ ਕਿ ਅਗਲੇ ਥੋੜੀ?
ਇਹ ਮਹੀਨੇ ਆਹੋ ਲਾ ਲਓ ਤੁਸੀਂ 27 28 ਨੂੰ ਲਾ ਲਓ ਜਾਂ 1 ਤਰੀਕ ਨੂੰ ਲਾ ਲਓ, ਇਹਦੇ ਲਾਗੇ ਚਾਗੇ। ਜੇ 1 ਤਰੀਕ ਪੈ ਗਈ ਫਿਰ ਅਗਲਾ ਮਹੀਨਾ, ਨਹੀਂ ਤਾਂ ਵੈਸੇ 26 ਤਰੀਕ ਤੋਂ ਗਾਂਹ ਗਾਂਹ ਦਾ ਮਾਹੌਲ ਬਣ ਹੀ ਜਾਣਾ ਕਿ ਨਹੀਂ? ਕਿੰਨੇ ਜਣੇ ਦਵਾਈ ਦੇਣ ਡਏ ਵੇਖੋ ਹਰਗੁਣ।
ਆਹੋ।
ਬਿੱਲੀ ਨੂੰ ਬੁਲਾਉਣ ਡਈ।
ਬਿੱਲੀ। ਨਹੀਂ ਨਹੀਂ ਕਰਾ ਦੋ ਬਿੱਲੀ ਨੂੰ, ਨਹੀਂ ਨਹੀਂ।
ਕਹਿੰਦਾ ਨਹੀਂ।
ਇੱਥੋਂ ਕਰਾ ਦੋ।
ਕੌਣ ਨਹੀਂ ਨਹੀਂ ਕੌਣ ਨਹੀਂ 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 ਕੌਣ ਨਹੀਂ ਨਹੀਂ। ਫੋਨ ਟੁੱਟ ਜਾਣਾ ਜਿਹੜੀ ਤੂੰ ਤੇਜ਼ ਡਈ ਮਾਰਨ। ਹਾਂ ਬਾਇਆ ਬਾਇਆ ਬਾਇਆ। ਮੈਂ ਚੱਲਿਆ ਭਾਜੀ ਵੱਲ, ਉਸੇ ਨਾਲ ਮੀਟਰ ਦੀ ਗੱਲ ਕਰਨੀ ਆ, ਮੀਟਰ ਦੀ ਗੱਲਬਾਤ ਕਰਨ ਚੱਲੇ ਆ, ਭਾਜੀ ਵੱਲ ਚੱਲੇ ਆ। ਤੇ ਉਹਨਾਂ ਦੇ ਮੀਟਰ ਨਹੀਂ ਨਾ ਲੱਗਾ ਤੇ ਤਾਂ ਹੀ ਕਰਕੇ ਭਾਜੀ ਏਸੀ ਨਹੀਂ ਲਵਾਉਂਦੇ, ਕਿਉਂਕਿ ਮੀਟਰ ਨਹੀਂ ਲੱਗਾ ਉਹਨਾਂ ਦੇ। ਟੈਂਪਰੇਰੀ ਜਿਹੜਾ ਮੀਟਰ ਉਹ ਲੱਗਾ ਆ ਵੀ ਆਰਜੀ ਨੂੰ ਕਹਿੰਦੇ ਆ, ਤੇ ਉਹ ਲੱਗਾ ਤੇ ਉਹਦਾ ਹੈਗਾ 10 ਰੁਪਏ ਕਿ 12 ਰੁਪਏ ਯੂਨਿਟ ਆ ਇੱਥੇ ਕਿ ਜੇ ਆ, ਤੇ ਤਾਂ ਕਰਕੇ ਭਾਜੀ ਅਜੇ ਏਸੀ ਨਹੀਂ ਲਵਾਉਣ ਡੇ ਵੀ। ਤੇ ਹੁਣ ਮੀਟਰ ਲਵਾਉਣ ਵਾਸਤੇ ਚੱਲੇ ਆ ਗੱਲਬਾਤ ਕਰਨ। ਮੇਰੇ ਰਾਜਾ ਪਾਪਾ ਏ, ਕੌਣ ਆਇਆ ਭਲਾ? ਪਾਪਾ ਏ।
ਪਾਪਾ ਕਹਿੰਦੇ ਨਹੀਂ ਕਰਦਾ ਮੈਂ, ਨਹੀਂ ਕਰਦਾ।
ਨਾ ਡਰੀ ਜਾਂਦੀ ਆ। ਲੈ ਜਰਾ ਭੂਤ, ਲੈ ਜਰਾ ਇੱਕ ਮਿੰਟ। ਕਿੱਦਾਂ ਡਰਦੀ ਵੇ ਭੂਤ ਤੋਂ।
ਨਹੀਂ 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 ਆਉਣਾ ਭੂਤ। ਚੁੱਕ ਲਾ।
ਚੱਲ ਨਹੀਂ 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 ਹੁੰਦਾ, ਆ ਜਾ ਆ ਜਾ ਆ ਜਾ ਆ ਜਾ। ਟੀਵੀ ਲਾ ਦੋ, ਟੀਵੀ ਲਾ ਦੋ, ਟੀਵੀ ਲਾ ਦੋ, ਬੋਲ ਕੇ ਲਾ ਦੋ, ਲਾ ਦੋ, ਟੀਵੀ ਲਾ ਦੋ, ਬੋਲ ਕੇ ਲਾਓ ਟੀਵੀ।
ਸਤਿ ਸ਼੍ਰੀ ਅਕਾਲ, ਸਵਾਗਤ ਹੈ ਤੁਹਾਡਾ ਅੱਜ ਦੇ ਨਵੇਂ ਵਲੌਗ ਦੇ ਵਿੱਚ। ਤੇ ਮੈਂ ਜਾ ਰਿਹਾ ਥੋੜਾ ਬਾਜ਼ਾਰ, ਕੰਮ ਸੀਗਾ ਤੇ ਸ਼ਰਦਾਈ ਬਣਾ ਲਈਏ। ਮੈਂ ਕਿਹਾ ਵਿਹਲੇ ਬੈਠੇ ਕੀ ਕਰਨਾ ਫਿਰ। ਮੰਮੀ ਵੀ ਘਰ ਨਹੀਂ ਆ, ਡੈਡੀ ਵੀ ਉਧਰ ਪਲਾਟ 'ਚ ਗਏ ਨੇ। ਗਰਮੀ ਇੰਨੀ, ਮੈਂ ਡੈਡੀ ਨੂੰ ਕਹਿੰਦਾ ਵੀ ਦੁਪਹਿਰੇ ਨਾ ਜਾਇਆ ਕਰੋ, ਸਵੇਰੇ ਤੇ ਸ਼ਾਮੀ ਜਾਇਆ ਕਰੋ ਬਸ, ਬਹੁਤ ਗਰਮੀ ਆ। ਸਮਾਨ ਲੈ ਲਿਆ ਵਾ, 220 ਦਾ ਆਇਆ। ਮੈਂ ਛੇ ਕੁ ਬੰਦਿਆਂ ਨੇ ਪੀਣੀ ਹੈ, ਉਸ ਹਿਸਾਬ ਨਾਲ ਲੈ ਲਿਆ ਸਮਾਨ। ਸਮਾਨ ਸਾਰਾ ਲੈ ਆਂਦਾ ਇਹ ਤੇ ਡੰਡਾ ਇੱਥੇ ਆ ਹੀ ਨਹੀਂ ਆ। ਡੰਡਾ ਲੱਗਦਾ ਕਿਰਨ ਹੁਣਾਂ ਘਰ ਪਿਆ, ਕੰਮ ਹੋ ਗਿਆ ਖਰਾਬ। ਦੇਸੀ ਜੁਗਾੜ ਲਾਇਆ, ਇਹਦੇ ਨਾਲ ਕੁੱਟਦੇ ਹੁਣ, ਕੀ ਕਰਨਾ ਫਿਰ ਯਾਰ। ਟਾਈਮ ਬੜਾ ਜ਼ਿਆਦਾ ਲੱਗਣ ਡਿਆ, ਬਦਾਮ ਆਵੇ ਉਦਾਂ ਸਬੂਤੇ ਆ, ਬੜਾ ਜ਼ੋਰ ਲਾਉਣਾ ਪੈਣ ਡਿਆ। ਉਹ ਪਰਾਂ ਹੋ ਜਾ ਯਾਰ, ਕੀ ਕਰਨ ਡਿਆ ਤੂੰ ਇੱਧਰ, ਅੱਗੇ ਨਹੀਂ ਕੰਮ ਬਣ ਡਿਆ ਯਾਰ। ਇਦਾਂ ਬਸ ਚਲਾਉਣ ਡਿਆ ਮਾੜਾ ਮਾੜਾ ਕੰਮ। ਕਦੀ ਮੈਨੂੰ ਲੈ ਆਹ ਬੇਬੇ ਵੱਡੀ ਨਾ ਹੋਵੇ ਤੇ ਲੈ। ਲੈ ਬੋਤਲ ਸੁੱਟਤੀ ਹੁਣ ਪਾਣੀ ਦੀ, ਇਹ ਨਹੀਂ ਕੋਈ ਕਰਨ ਦਿੰਦੀ ਕਦੇ ਕੁੜੀ। ਲੈ ਵੀ ਮਿੱਤਰਾ, ਇੱਕ ਅਗਲੇ ਮਹੀਨੇ ਖੁਸ਼ਖਬਰੀ ਆ ਕਿ ਨਹੀਂ ਵੀ ਸਰਪ੍ਰਾਈਜ਼ ਆ, ਸਰਪ੍ਰਾਈਜ਼।
ਇਹੀ ਮਹੀਨੇ ਕਿ ਅਗਲੇ ਥੋੜੀ?
ਇਹ ਮਹੀਨੇ ਆਹੋ ਲਾ ਲਓ ਤੁਸੀਂ 27 28 ਨੂੰ ਲਾ ਲਓ ਜਾਂ 1 ਤਰੀਕ ਨੂੰ ਲਾ ਲਓ, ਇਹਦੇ ਲਾਗੇ ਚਾਗੇ। ਜੇ 1 ਤਰੀਕ ਪੈ ਗਈ ਫਿਰ ਅਗਲਾ ਮਹੀਨਾ, ਨਹੀਂ ਤਾਂ ਵੈਸੇ 26 ਤਰੀਕ ਤੋਂ ਗਾਂਹ ਗਾਂਹ ਦਾ ਮਾਹੌਲ ਬਣ ਹੀ ਜਾਣਾ ਕਿ ਨਹੀਂ? ਹਾਂਜੀ ਹਾਲ ਚਿੱਟਾ ਫਿਰ।
ਚਾਬੀ ਦੇ ਦਿਓ ਤੇ ਆ ਜਾਓ ਬਾਹਰੋਂ ਲੋਕ।
ਹਾਂਜੀ ਭਾਈ ਕਹਿ ਹੁਣ ਛੁੱਟੀ ਹੋਈ, ਛੁੱਟੀ ਹੋਈ, ਕਰਨਾ ਨਹੀਂ ਫੋਨ ਕਿ ਨਹੀਂ ਵੀ?
ਓਕੇ। ਹਾਂਜੀ ਹਾਂਜੀ, ਆਉਣ ਲੱਗੇ ਘਰੇ।
ਰਾਜੂ ਨੂੰ ਫੋਨ ਕੱਢ ਕਹਿੰਦੀ ਆਜੋ ਆਜੋ ਮੈਂ ਇੱਧਰ ਆ।
ਠੀਕ ਆ, ਚੰਗਾ।
ਕਿਸੇ ਨੇ ਆਖਣਾ ਬੜਾ ਤਕੜਾ ਜੂੜਾ ਵਾ, ਪਰ ਉਹਦਾ ਵਾਲ ਫੁੱਲੇ ਪਛਾਣ ਜਿਹਨੂੰ।
ਫੋਲਡ ਕੀਤੇ ਨਾ।
ਅੱਛਾ ਅੱਛਾ। ਪਾ ਦੇ ਪਾ ਦੇ ਪਾ ਦੇ। ਬਸ ਕਰ ਤੇ ਬਸ ਕਰ।
ਸਾਰਾ।
ਉਹ ਆਪਣਾ ਨਾ ਉਹ ਪਾਣੀ ਦੀ ਬੋਤਲ ਹੋਰ ਲਿਆਉਣੀ ਪੈਣੀ ਆਹ ਦੋਵਾਂ ਦੀ ਬੋਤਲ ਮਰ ਜਾਣੀ।
ਆ ਜਾਓ ਸਾਰੇ, ਪੀ ਲਓ।
ਸ਼ਰਦਾਈ, ਠੰਡੀ ਮਿੱਠੀ ਸ਼ਰਦਾਈ ਆ, ਤੈਨੂੰ ਸਾਰਾ ਪਤਾ।
ਸ਼ਰਦਾਈ, ਠੰਡੀ ਮਿੱਠੀ ਸ਼ਰਦਾਈ। ਮੈਂ ਪਹਿਲਾਂ ਵੇਚਦੀ ਰਹੀ ਹਾਂ।
ਆ
ਔਰ ਪਾਰਟਨਰਸ਼ਿਪ ਆ ਮੇਰੀ। ਹਰਗੁਣ, ਤੂੰ ਵੀ ਪੀਣੀ?
ਲਵਲੀ ਤੇ ਬਹੁ ਇਥੋਂ ਆ ਬੋਤਲ ਪਾਣੀ ਵਾਲੀ ਭਰ ਕੇ ਨਾ ਦਹੀਂ ਅੱਧੀ ਕਰਕੇ ਇੱਥੇ ਰੱਖ ਦੇ। ਹੁਣ ਇਦਾਂ ਰੱਖ ਕੇ ਫੋਟੋ ਖਿੱਚਣੀ ਹੈ ਇਦਾਂ ਹੀ।
ਮਿੱਠਾ ਸਹੀ ਹੈ, ਬਹੁਤ ਟੇਸਟੀ।
ਪਰ ਮੈਂ ਤਾਂ ਦੇਗ ਪਾਈ ਵਿੱਚ
ਕੋਈ ਗੱਲ
ਕੰਧਾਂ ਨਾ ਨਾ ਵੱਜਦੀ ਮੇਰੀ।
ਅਲੇ ਹਰਗੁਣ।
ਨਹੀਂ ਭਾਈ, ਸਿੰਪਲ ਹੀ ਬਣਾਈ ਹੈ।
ਪਤਾ ਆਪਾਂ ਨਾਲ ਹੀ ਬਣਵਾਈ ਹੈ।
ਸਵਾਦ ਏ।
ਬਹੁਤ ਵਧੀਆ ਬਣੀ।
ਚਲੋ ਮਿੱਠਾ ਠੀਕ ਹੀ ਆਣਾ, ਮੈਂ ਸੋਚਿਆ ਹੁਣੀ ਘੱਟ ਹੋਣਾ।
ਨਹੀਂ, ਵਧੀਆ ਹੈ। ਨਾ ਘੱਟ ਹੈ ਨਾ ਵੱਧ ਹੈ।
ਰਾਜੂ ਦੀ ਵੇਟ ਕਰਨ ਡੇ ਬਸ, ਰਾਜੂ ਨੀ ਨਾ ਆਇਆ ਵੇਖੇ।
ਆਉਣ ਲੱਗੇ, ਆਉਣ ਲੱਗੇ।
ਅੱਛਾ ਆਉਣ ਲੱਗੇ ਫੇਰ ਠੀਕ ਹੈ। ਲੈ ਇਹਨੂੰ ਕਦੀ ਖੁਸ਼ੀ ਚੜ ਗਈ ਉਹ ਤੇਰੀ ਬੜੀ ਹੋ ਜੇ ਉਹ ਵੀ ਇਹਨੂੰ ਚੜ ਗਈ ਲੱਗਦਾ।
ਦਰਵਾਜ਼ਾ ਖੋਲੋ ਬਸ, ਆ ਗਏ। ਇਹਨੂੰ ਪਾਣੀ ਚੜ ਗਈ।
ਇਹਨੂੰ ਚੜ ਕੇ ਦੇਖਿਆ ਕਿੱਦਾਂ ਹਿੱਲੀ ਵੀ ਯਕਦਮ ਉੱਠ ਕੇ ਨਾ ਪੀ ਕੇ।
ਹਾਂ, ਫੇਰ ਵੇਖਿਓ।
ਧਿਆਨ ਨਾਲ ਮੰਜੇ ਤੇ ਨਾ ਛਿੱਟੇ ਪੈਣ।
ਤੇ ਕੋਈ
ਕੌਣ ਆਇਆ ਯਾਰ? ਆ ਰਾਜੂ ਸੇਠ, ਕੀ ਹਾਲ ਨੇ?
ਕੀ ਹਾਲ ਆ?
ਠੀਕ ਠਾਕ?
ਠੀਕ ਠਾਕ? ਬਸ ਵਧੀਆ।
ਗੱਡੀ ਘਰੇ ਲਾ ਆਏ? ਅੱਛਾ ਅੱਛਾ,
ਬੱਤੀ ਬੰਦ ਗਈ।
ਬੱਤੀ ਹੁਣੇ ਹੀ ਆਈ ਆ। ਤੁਸੀਂ ਉਧਰੋਂ ਘਰੋਂ ਤੁਰ ਪਏ, ਬੱਤੀ ਆ ਗਈ।
ਆਇਓ।
ਜਦੋਂ ਕੰਮ ਤੋਂ ਬੰਦਾ ਆਵੇ ਨਾ, ਉਦੋਂ ਮਿਲੀਦਾ ਹੁੰਦਾ ਵਾ। ਠੀਕ ਹੈ, ਆਹੋ, ਇਹ ਗੱਲ ਹੈਗੀ ਵੀ।
ਉਹ ਮਿਲਣ ਤੇ ਸਹੀ ਕੁੜੀ ਉਹਨਾਂ ਦੀ। ਬੱਚਾ ਪਾ ਲਓ ਮਾਸੜ ਨੂੰ।
ਬੱਛੀ ਪਾ ਦੋ।
ਮੇਰਾ ਕੰਮ ਤੋਂ
ਹੈਂ?
ਇਹਦੀ ਮੇਕਅਪ ਕਿੱਟ ਜਿਹੜੀ ਉਹ ਵੀ ਲਿਆ ਕੇ ਰੱਖਣੀ ਪੈਣੀ ਆ। ਇਹ ਮੰਮੀ ਨੇ ਕਹੂਗੀ ਕੋਹ ਦੋ ਕੋਹ ਦੋ, ਏਦਾਂ ਕਰੂ।
ਮੈਨੂੰ ਇਹ ਕਿ ਪਾਪਾ ਆ ਗਏ।
ਉਹ ਬਿੰਦੀ ਬਿੰਦੀ ਲਾ ਲਈ, ਬਿੰਦੀ ਲਾ ਲਈ ਉਧਰ, ਬਿੰਦੀ ਲਾ ਲਈ ਹੋਵੇ।
ਪਾਪਾ ਆ ਗਏ।
ਦਾਦਾ ਆ ਗਏ, ਦਾਦਾ ਦਾਦਾ ਆ ਗਏ। ਬਿੰਦੀ ਭਰਾ ਬੜੀ ਲੰਮੀ ਹੈ। ਉਹੀ ਲੈ
ਓਏ
ਹੋਰ ਹੀ ਕਿਸੇ ਦੀ
ਓ ਆ ਤੇਰੀ ਭਲੀ ਹੋ ਜੇ।
ਲੂਣ ਦਾ ਲੂਣ।
ਕੀ ਡੈਡੀ ਹੈ? ਨਹੀਂ ਹੈ?
ਨਹੀਂ ਨਹੀਂ,
ਕਿੱਥੇ? ਉਹ ਨਹੀਂ ਆਏ, ਨਹੀਂ ਆਏ। ਦਾਦਾ ਵੇਖਣਾ ਕੀ ਆ। ਨਹੀਂ ਆਏ ਪੁੱਤ, ਦਾਦਾ ਨਹੀਂ ਆਏ।
ਪੀਜ਼ਾ ਬੰਦ ਨਹੀਂ ਹੈ।
ਹਾਂ, ਨਹੀਂ, ਫਿਰ ਉਧਰ ਹੋ ਕੇ ਆਂਦੇ
ਬਾਏ ਕਰਦਾ ਹਰਗੁਣ,
ਸਤਿ ਸ਼੍ਰੀ ਅਕਾਲ।
ਨਾਲੇ ਰੋਟੀ ਜਾ ਲੈਂਦੇ।
ਬਾਏ। ਚਾਚੀ ਆ।
ਬਾਏ ਹਰਗੁਣ,
ਚੰਗਾ ਜੀ।
ਬਾਅਦ ਵਿੱਚ ਜੱਫੀ ਪਾ ਦੇ।
ਬਾਏ। ਫਾਲੋ
ਬਸ਼ੀ ਪਾ ਦੋ, ਚਾ ਬਸ਼ੀ ਪਾ ਦੋ, ਇੱਕ ਬਸ਼ੀ ਪਾ ਦੋ।
ਛੱਡਣਾ ਨਹੀਂ।
ਨਹੀਂ ਨਹੀਂ ਚੱਲੇ,
ਹਾਂ ਹਾਂ, ਕੀ ਹੋਇਆ, ਕੀ ਹੋਇਆ, ਕੀ ਹੋਇਆ?
ਸੋਚੀ ਇਹ ਵੀ ਚਲੇ ਨਾਲ।
ਉਹਨੂੰ ਲੱਗਦਾ ਮੈਂ ਚੱਲਿਆ ਵੀ।
ਨਹੀਂ, ਪਾਪਾ ਨਹੀਂ ਚੱਲੇ।
ਬਾਏ।
ਬਾਏ ਕਰ ਦੋ।
ਬਾਏ ਬਾਏ। ਲਾਈਟ ਆ ਗਈ ਨਾ?
ਲਾਈਟ ਆ ਗਈ, ਆ ਗਈ।
ਆ ਗਈ।
Okay, bye bye Raj Seth.
bye.
Okay, bye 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 ਕਰ ਦੋ, ਬਾਏ।
ਬੱਤੀ ਆ ਗਈ।
ਭੱਜੀ ਗਈ ਹੈ, ਭੱਜੀ ਗਈ ਹੈ। ਮੰਮੀ ਸਤਿ ਸ਼੍ਰੀ ਅਕਾਲ। ਆ ਗਏ।
ਤੈਨੂੰ ਮਿਲਣਾ।
ਕੀ ਹਾਲ ਚਾਲ? ਠੀਕ ਠਾਕ? ਉਹ ਵੇਖੋ ਕਿੱਦਾਂ ਬਹਿ ਗਈ।
ਕਿੰਨੀ ਖੁਸ਼ ਵਾ, ਕਿੰਨੀ ਖੁਸ਼ ਵਾ। ਮੈਂ ਕਿੰਨੀ ਖੁਸ਼ ਝੂਟਾ ਲੈਣ ਆਈ।
ਕੀ ਗੱਡੀ ਹੈ?
ਭਾਵੇਂ ਆਪਣੇ ਨਿਆਣਿਆਂ ਨਾਲ ਇੱਕ ਕਹਿੰਦੇ ਦੋ
ਆਹੋ ਆਹੋ,
ਉਹ
ਭੱਜੀ ਜਾਂਦੀ, ਭੱਜੀ ਜਾਂਦੀ।
ਮੈਨੂੰ ਲੱਗਾ ਹਨੇਰੀ ਆਉਣ ਡਈ ਕਾਫੀ, ਮੈਨੂੰ ਲੱਗਾ ਹਨੇਰੀ ਆਉਣ ਡਈ ਕਾਫੀ।
ਹੈ।
ਪਤਾ ਨੀ ਟੀਕਾਂ ਜਿਹੀਆਂ ਖੜਕੀਆਂ।
ਲਿਆਓ ਬਈ ਇੱਕ ਇੱਕ ਜਗਾ
ਲੱਸੀ ਕਿਹੜੀ ਪੀਣੀ, ਲੂਣ ਵਾਲੀ, ਮਿੱਠੀ ਕਿੰਨੇ?
ਆਈ ਸ਼ਰਦਾਈ ਬਣਾਈ।
ਸ਼ਰਦਾਈ ਵੀ ਬਣਾਈ ਸਗੋਂ ਅੱਜ। ਮੈਂ ਕਹਿਣ ਲੱਗਾ ਵੀ ਲਿਆਓ ਤੁਹਾਨੂੰ ਜੁਗਾੜ ਕੇ ਪਿਆਉਣਾ ਬਣਾ ਕੇ, ਤੇ ਉਹ ਲੱਸੀ ਲਿਆਏ। ਉਹ ਗੱਲ ਹੋਈ, ਉਹ ਇਹ ਤੇ ਉਹ ਗੱਲ ਹੋ ਗਈ ਆ।
ਇਹ ਫਿਰ ਰਾਤ ਨੂੰ ਪੀ ਲਾਂਗੇ ਚਾਹ।
ਇਹ ਪਤਾ ਨਹੀਂ ਕਿ ਤੁਸੀਂ ਕਹਿੰਦੇ ਨਾ ਅੱਗੋਂ ਮਿਲਣ ਪਕਾ ਕੇ, ਪਤਾ ਨਹੀਂ ਘਰੋਂ ਜਾਈਏ ਇਹ ਖਾ ਕੇ ਤੇ ਅੱਗੋਂ ਮਿਲਣ ਪਕਾ ਕੇ, ਉਹ ਹਿਸਾਬ ਹੋ ਗਿਆ ਇਹਦੇ
ਉਹ ਜਾਂਦੇ ਜੇ ਘਰੋਂ ਭੁੱਖੇ ਜਾਈਏ, ਅੱਗੋਂ ਭੁੱਖੇ।
ਬਹਿ ਜਾ।
ਹੈ ਨਾ ਜੀ।
ਆਹੋ, ਏਦਾਂ ਹੁੰਦਾ।
ਉਹਦੇ ਉਹ ਹਿਸਾਬ ਹੋਇਆ, ਮੈਂ ਇੱਧਰੋਂ ਵੀ ਉਹ ਸ਼ਰਦਾਈ ਬਣਾ ਲਈ, ਉਧਰੋਂ ਤੁਸੀਂ ਵੀ ਲੱਸੀ ਲੈ ਆਏ ਵੀ ਚੱਲ ਬੱਚੇ ਘਰੇ ਲੈ ਚੱਲਦੇ
ਮੈਂ ਕਿਹਾ ਚੱਲ ਅਸੀਂ ਘਰੇ ਜਾ ਕੇ ਪੀਵਾਂਗੇ।
ਹਾਂ।
ਇੱਕ ਮਿੱਠੀ ਲੱਸੀ ਦਾ ਪੈਕਟ ਵਾ, ਉਹ ਜਿੰਨਾ ਪੀਣਾ ਪੀ ਲਓ।
ਹਾਂ।
ਮਿੱਠੀ ਲੱਸੀ ਕੌਣ ਪੀਂਦਾ?
ਮੈਂ ਤੇ ਲੂਣ ਵਾਲੀ, ਮੈਂ ਲੂਣ ਵਾਲੀ।
ਆਹੋ, ਇੱਕ ਮਿੱਠੀ ਲਿਆਂਦੀ ਬਸ, ਮੈਂ ਇੱਕੋ ਹੀ ਮਿੱਠੀ ਦੇ
ਮੈਂ ਮਿੱਠੀ ਪੀਣੀ ਹੁੰਦੀ। ਫਿਰ ਉਹ ਸ਼ਰਦਾਈ ਦੇ ਦਾਂ ਤੈਨੂੰ?
ਹੋਰ ਕਾਕੇ ਦਾ ਕੀ ਹਾਲ? ਅੱਗੇ ਕਹਿੰਦੇ ਹੁੰਦੇ ਸੀ ਨਾ, ਮੈਂ ਕਹਿਣ ਡਿਆ, ਅੱਗੇ ਕਹਿੰਦੇ ਨਹੀਂ ਕਿਰਨ ਦਾ ਕੀ ਹੋਣਾ, ਕਹਿੰਦੇ ਕਾਕੇ ਦਾ ਕੀ ਹਾਲ।
ਠੀਕ ਹੈ, ਸਾਰੇ ਠੀਕ।
ਕਿਉਂਕਿ ਕਾਕਾ ਠੀਕ ਤੇ ਸਾਰੇ ਠੀਕ ਕਿ ਨਹੀਂ?
ਕਿਰਨ ਆਪਣੇ ਵਾਲੇ ਮਜ਼ੇ ਨਾਲ ਲੰਮੇ ਪਈ, ਕਹਿੰਦੀ ਇਹ ਕਰਨ ਡਿਆ ਪੋਟੀ ਕਰਨ ਡਿਆ, ਲਗੋੜ ਬੰਨਿਆ, ਉਹ ਲਗੋੜ ਚ ਹੀ ਪਾਰਾ ਚਾਦਰ ਲਿਬੜ ਗਈ।
ਆਏ।
ਮੈਂ ਕਿਹਾ ਹੁਣ ਤੂੰ ਸੌਣਾ ਛੱਡ ਦੇ, ਹੁਣ ਇੱਧਰ ਖਿਆਲ ਰੱਖ।
ਹੋਰ ਕੀ ਹੈ, ਚੱਲ ਯਾਰ ਇਹ ਲੱਗੀ ਹੈਗੀ, ਹੋਰ ਕੀ ਕਿ ਨਹੀਂ ਵੀ ਦੋ ਕੰਮ ਹੋ ਗਏ, ਮਹਾਰਾਜ ਨੇ ਘਰ ਵੀ ਭਰਤਾ ਤੇ ਘਰ ਹੀ ਲੱਗ ਗਈ ਕਿ ਨਹੀਂ?
ਆਹੋ ਆਹੋ, ਕਿ ਸਹੀ ਗੱਲ। 1 ਵਜੇ ਰਾਤੀ ਮੈਨੂੰ ਫੜਾਇਆ ਕਿਰਨ ਨੇ ਦੁੱਧ ਪਿਆਲ ਕੇ, ਮੁੜ ਕੇ ਅੱਧਾ ਘੰਟਾ ਸੁੱਤਾ।
ਅੱਛਾ, ਤੇ ਜਿਹੜੀ ਚੀਜ਼ ਮੈਂ ਦੇ ਕੇ ਆਇਆ ਸੀ ਉਹਦੇ ਵਿੱਚ ਕਾਕੇ ਨੇ ਪਵਾਇਆ ਸੀ ਕਿ ਨਹੀਂ ਪਾਇਆ ਸੀ?
ਪਾਇਆ ਸੀ ਕਿ ਨਹੀਂ?
ਦਹੀਂ ਹੁੰਦਾ।
ਹਾਂ।
ਚੱਲ ਵਧੀਆ ਵਧੀਆ,
ਕਾਕਾ ਹਾਂ।
ਗਾਈ ਨਿੱਕੀ ਦੀ ਨਿੱਕੀ ਦੀ ਕਾਕਾ ਕਿਤੇ
ਪੈ ਜਾਂਦਾ ਰਮਾਨ ਨਾਲ ਉਹਦੇ ਵਿੱਚ, ਰਮਾਨ ਨਾਲ ਉਹਦੇ ਵਿੱਚ ਪਿਆ ਰਹਿੰਦਾ ਕਿ ਰੋਂਦਾ ਵਾ?
ਪੈ ਜਾਂਦਾ।
ਅੱਛਾ ਅੱਛਾ।
ਹਾਂ, ਇਹ ਲੱਸੀ ਪੁੱਤ, ਲੱਸੀ ਲੱਸੀ।
ਚੀਜੀ।
ਉਹ ਅੰਮਾ ਲੈਣ ਗਈ ਲੱਸੀ, ਗਾਸ ਲੈਣ ਗਈ ਉਹ। ਅਮਨ ਕੇ ਗਾਸ ਲਿਆ।
ਭਰਾਵਾ ਡੰਡਾ ਹੈ ਨਹੀਂ ਇਧਰੋਂ ਕਦੇ ਹੈ ਨਹੀਂ ਹੋਣਾ ਤੇ ਘਰੇ ਹੀ ਆ ਉਧਰ ਹੈ ਨਾ।
ਉਧਰ ਹੀ ਆ ਡੰਡਾ ਵੀ।
ਲੈ ਹੱਦ ਹੀ ਹੋ ਗਈ ਆ।
ਇਹ ਉਹਨੇ ਦੋਵੇਂ ਚੀਜ਼ਾਂ ਖੜੀਆਂ ਹੁਸਨ ਨੇ। ਡੰਡਾ ਵੀ ਤੇ ਚੱਠੂ ਵੀ।
ਸਾਰੀ ਕਰ ਲੈਂਦਾ, ਇੱਕ ਬੱਚਾ ਪਾਉਂਦਾ ਹੀ ਲੱਸੀ ਦੀ।
ਉਹ ਲੱਛੀ ਗਾਸ ਚ ਪਾ ਕੇ ਪੀਣੀ ਗਾਸ।
ਨਹੀਂ ਕਾਕਾ, ਇੱਕ ਬੱਚਾ ਹੀ ਪਾ ਲੈ, ਲੈ ਲਈ, ਚੱਲ ਦੇ ਦੇ
ਓਏ ਨੀ ਫਾੜ ਦੇਣਾ ਨੇ
ਇਹਨੇ ਪਾੜ ਦੇਣਾ ਇੱਥੇ ਲਫਾਫਾ।
ਇੱਕ ਬੱਚਾ ਹੀ ਪਾ ਦੇ।
ਇੰਨਾ ਖਲਾਰਾ ਪਾਉਂਦੀ, ਕਹਿੰਦੀ ਫੇਰ ਤੇ ਫੇਰ ਖੋਲ ਕੇ ਦੇ, ਦੋ ਤਿੰਨ ਵਾਰੀ ਖੋਲ ਕੇ ਦਿੱਤੇ।
ਆ ਵੇ ਆ ਵੇ ਆ ਹੁਣ ਆ ਅੰਡਾ।
ਇਹ ਘਰ ਹੁਣੇ ਟੱਕਰੇ ਹੀ।
ਆ ਹੁਣੇ ਗਏ ਹਾਲੇ ਇੱਥੋਂ।
ਉਹ ਵੀ ਇੱਥੋਂ ਗਏ ਹੋਣੇ ਅਜੇ।
ਦੁਪਹਿਰੇ ਆਈ ਸੀ।
ਲਿਆ। ਓਏ ਨੀ ਮੋਢੇ ਤੋਂ
ਹਾਏ ਭੂਤ ਆ ਗਿਆ, ਹਾਏ ਭੂਤ ਆ ਗਿਆ।
ਨਹੀਂ ਨਾ ਉਹ ਦੇ।
ਇਹਨੂੰ ਕਾਹਦੀ ਖੁਸ਼ੀ ਚੜੀ ਹੈ?
ਏਦਾਂ ਨਜ਼ਰਾਂ ਲੱਗਦੀਆਂ, ਏਦਾਂ ਨਜ਼ਰਾਂ ਲੱਗਦੀਆਂ।
ਇਹਨੂੰ ਕਾਹਦੀ ਖੁਸ਼ੀ? ਤੁਹਾਡੀ ਖੁਸ਼ੀ ਚਾਹੀਦੀ ਹੈ। ਲੈ ਲੈ ਲੈ,
ਲੈ, ਮੇਰੀ ਆਵਾਜ਼ ਸੁਣ ਗਈ ਮੇਰੀ? ਹਾਂ
ਇੱਥੇ ਸੌਣ ਡਿਆ ਮੈਂ।
ਹਾਂ।
ਚਲੋ ਜੀ,
ਜਦੋਂ ਮੈਂ ਕਿਹਾ ਹਰਗੁਣ, ਆਵਾਜ਼ ਸੁਣੀ ਪੁੱਤ ਨੂੰ?
ਉਹਦੇ ਵਿੱਚ ਵੇਖ, ਉਹਦੇ ਵਿੱਚ ਵੇਖ,
ਮੈਂ ਜਿੱਦਾਂ ਕਿਹਾ ਹਰਗੁਣ,
ਉਹਦੇ ਵਿੱਚ ਵੇਖ।
ਇਹ ਬਣ ਗਿਆ ਕੁਕਿੰਗ
ਸ਼ੈਫ ਬਣ ਗਿਆ, ਸ਼ੈਫ
ਇਹ ਕੁਕਿੰਗ ਵਾਲਾ ਬਣ ਗਿਆ।
ਆ, ਸ਼ੈਫ ਆ। ਲਾਗ ਸੁੱਟਤੀ।
ਸਬਜ਼ੀ ਬਣਾਉਣ ਵਾਲਾ ਭਾਈ ਬਣ ਗਿਆ। ਆ ਗਿਆ।
ਕਿੰਨੇ ਜਣੇ ਦਵਾਈ ਦੇਣ ਦੀ ਵੇਖੋ ਹਰਗੁਣ।
ਸਵਾਦ ਮਿੱਠੀ।
ਚਲੋ।
ਮੇਰੇ ਵੱਲੋਂ
ਬਸ।
ਬਸ ਕੇ ਮੰਮੀ ਦੇ ਗਿੱਲਾ ਹੱਥ ਤੇ।
ਐਸਾ ਬਸ, ਕਾਕੇ ਨੇ ਦਾਈ ਖਾ ਲਈ ਓਏ।
ਖਾਲੀ ਅੱਜ ਰਮਾਨ ਨਾਲ ਖਾਲੀ, ਨਹੀਂ ਤੇ ਬਹੁਤ ਰੋਂਦੀ ਹੈ।
ਕਾਕੇ ਨੇ ਦਾਈ ਖਾ ਲਈ ਓਏ। ਉਹ ਕਾਕਾ ਆ ਵੀ ਕਾਕਾ ਹੀ ਸੋਹਣਾ।
ਉਹ
ਹਰਗੁਣ ਸੌਂ ਗਈ ਪਰ ਅੱਜ ਲੇਟ ਸੁੱਤੀ ਆ ਵੀ, 8 ਵਜੇ ਨਾਲ ਸੁੱਤੀ ਆ। ਇਹਨੇ ਜੇ 9 ਵਜੇ ਨਾਲ ਜਾਂ 10 ਵਜੇ ਨਾਲ ਉੱਠਦੀ ਆ ਤੇ ਇਹ ਫਿਰ ਮਨੇਰ ਦੇ 3 ਵਜੇ ਤੱਕ ਇਹ ਨਹੀਂ ਸੌਂਦੀ, ਨਾ ਇਹਨੇ ਸਾਨੂੰ ਸੌਣ ਦੇਣਾ। ਵੈਸੇ ਮੈਂ ਕੋਸ਼ਿਸ਼ ਕਰੂੰ ਅੱਧੇ ਘੰਟੇ ਤੱਕ ਇਹਨੂੰ ਉਠਾਲ ਦੇਣਾ ਇੱਕ ਵਾਰੀ, ਫਿਰ ਇਹ ਘੰਟਾ ਡੇਢ ਘੰਟਾ ਖੇਡ ਦੂਗੀ ਨਾ ਤੇ ਫਿਰ ਮੁੜ ਕੇ ਫਿਰ ਸਵਾ ਦਾਂਗੇ ਉਹਨੂੰ 10 ਕੁ ਵਜੇ ਦੇ ਨਾਲ।
ਹੂੰ।
ਹਾਂਜੀ, ਬਣ ਗਏ ਚੌਲ।
ਬਣਾਉਣ ਲੱਗੀ।
ਅੱਜ ਬਣਨਗੇ ਤੜਕੇ ਵਾਲੇ ਚੌਲ ਕਿ ਲੂਣ ਵਾਲੇ ਚੌਲ ਕਹਿੰਦੇ ਨੇ?
ਦੋਨੋਂ ਕਹਿ ਦਈਏ ਤੇ।
ਦੋਨੋਂ ਕਹਿ ਦਈਦੇ। ਹਾਂਜੀ, ਹਨੇਰ ਘੁੱਪ ਕੀਤਾ ਜੇ, ਬੱਤੀ ਜਗਾ ਦੇਣੀ। ਉਹ ਲੈ ਬੱਤੀ ਬੰਦ ਸੱਚ। ਆ ਗਏ ਚੌਲ ਮੇਰੇ ਵੀ ਆ, ਮੇਰੇ ਕਿ ਮੰਮੀ ਦੇ? ਮੰਮੀ ਦੇ। ਰਾਤ ਨੂੰ ਖਾ ਲਈਦੇ ਨਾ ਚੌਲ।
ਪੈਰ ਵਾਲੇ
ਉਹ ਰਾਇਤਾ ਪਾਤਾ ਹੀ ਆ ਗਈ, ਆ ਰਾਇਤਾ ਇਹ ਲੱਗਣ ਡਿਆ।
ਨਹੀਂ।
ਮੈਂ ਪਾਉਣਾ ਦੇ।
ਆ ਗਈ ਵਿੱਚ ਤੇ ਆ ਗਈ ਵਿੱਚ।
ਰਹਿਤਾ ਨਹੀਂ ਆ। ਓਦਾਂ ਹੀ ਢਿੱਲੀਆਂ ਉਹ ਤੇ।
ਨਾਲੇ ਹੋਇਆ ਪਿਆ ਸੀ, ਪਾ ਲਿਆ। ਨਹੀਂ। ਮੋਬਾਈਲ ਮੂਲ ਵੇਖਾਂ ਕੋਈ।
ਹੈਂ?
ਬਿਜਲੀ ਸੇ ਉਹਨਾਂ ਕੀ ਹੋਇਆ ਮਗਰੋਂ?
ਮੰਮੀ, ਹੁਣ ਵੀ ਵੇਹਨੀ ਉਹ ਆਪਣਾ ਕੀ ਉਹ ਜਿਹੜੇ ਬਣਾਉਂਦੇ ਬਣਾ ਰੈਸਪੀਆਂ ਰੁਸਪੀਆਂ ਕਿ ਨਹੀਂ ਵੇਂਦੀ ਹੁਣ?
ਵੇਖਨੀ ਹੁੰਦੀ।
ਕਿਸੇ ਦਿਨ ਬਣਾ ਲਈਏ ਕੋਈ ਨਾ ਕੋਈ ਵਧੀਆ ਜਿਹੀ ਰੈਸਪੀ।
ਆ ਬਣਾਵਾਂਗੇ ਕੋਈ।
ਹਨਾ, ਮੈਂ ਲੋਕੀ ਤੇਰਾ ਪੀਜ਼ਾ ਬੜਾ ਮਿਸ ਕਰਦੇ ਆ।
ਉਹ
ਪੀਜ਼ਾ ਬਣਾਈਏ ਕਦੋਂ।
ਫੇਰ ਬਣਾਵਾਂਗੇ।
ਉਹ ਵੇਲਾ ਮਿਸ ਕਰਦੇ ਨੇ ਵੇਲਾ, ਸੱਚੀ ਗੱਲ ਹੈ ਨਾ, ਬੱਤੀ ਆ ਗਈ ਕਿ ਨਹੀਂ?
ਆਹੋ, ਬਣਾ ਦਾਂਗੇ ਕਿਸੇ ਦਿਨ ਫੇਰ।
ਆ ਹੋਰ।
ਲੈ ਆਇਓ, ਸਮਾਨ ਤੇ ਹੈਗਾ ਹੀ, ਸ਼ਿਮਲਾ ਮਿਰਚ ਵਗੈਰਾ ਲਿਆਉਣੀ।
ਆਹ ਸ਼ਿਮਲਾ ਮਿਰਚ ਆਪਣੇ ਪਲਾਟ ਦੇ ਵਿੱਚ ਵਾਧੂ ਲਾਈਆਂ।
ਟਮਾਟਰ ਤੇ ਸ਼ਿਮਲਾ ਮਿਰਚ ਲੈ ਆਇਓ।
ਪਲਾਟ 'ਚ ਲਾਈਆਂ ਡੈਡੀ ਨੇ ਵਾਧੂ ਸ਼ਿਮਲਾ ਮਿਰਚ।
ਤੁਹਾਡੇ ਮਗਰੋਂ ਬਣਾਈ ਸੀ ਮੈਂ ਸ਼ਿਮਲਾ ਮਿਰਚ, ਵਿੱਚੇ ਕੱਦੂ ਥੋੜਾ ਜਿਹਾ ਪਾ ਕੇ, ਵਿੱਚ ਸ਼ਿਮਲਾ ਮਿਰਚ, ਵਿੱਚ ਆਲੂ ਇੱਕ।
ਹਾਂ। ਡੈਡੀ ਜੀ, ਆਪਣੇ ਲੱਗੀ ਪਲਾਟ 'ਚ ਸ਼ਿਮਲਾ ਮਿਰਚ ਹੈ 2-4 ਕਿਲੋ?
10 ਕਿਲੋ।
ਇੱਕ ਦਾ ਪੀਸ ਲਾਦਾ ਮਹਾ।
ਨਹੀਂ, ਕਿੱਥੇ ਲੱਗੀ ਹੋਊ, ਸ਼ਹਿਰ ਚ ਲੱਗੀ ਹੋਊ।
ਆਈ ਆ ਗਏ, ਉੱਠ ਗਿਆ ਸ਼ੇਰ। ਮੈਂ ਕਿਹਾ ਇਹਨੂੰ ਘੜੀ ਠਾਲ ਦਈਏ ਵੀ। ਨੀਂਦ ਆਈ ਲੈ, ਸੌਂ ਗਈ।
ਰਹਿ ਰਹਿਣ ਦੇਣਾ ਸੀ ਘੜੀ ਸੁੱਤੀ।
ਨੀਂਦ ਆ ਗਈ। ਵੇਖੀ ਜਹਾਜ਼ ਚੱਲਦਾ ਅਰਗਣ, ਵੇਖੀ ਉਹ ਡਿੱਗਣਾ ਪਈ ਗਾਂਹ ਨਾ ਆਈ। ਜਹਾਜ਼ ਵੇਖੀ ਕਿੰਨੀ ਖੁਸ਼ ਹੁੰਦੀ ਏ। ਏ ਏ ਏ ਏ। ਆ ਜਾਂਦਾ ਹੀ ਜਾਂਦਾ ਹੀ ਜਾਂਦਾ ਹੀ ਜਾਂਦਾ। ਆਏ ਨਹੀਂ ਆਏ ਨਹੀਂ, ਕਿਤੇ ਕਿੰਨਾ ਖੁਸ਼ ਹੁੰਦਾ ਈ। ਉਹ ਚਲ ਗਿਆ ਜਹਾਜ਼। ਡਿੱਗਣਾ ਪਈ ਪੁੱਤ, ਡਿੱਗਣਾ ਪਈ ਰਾਜੀ ਓਏ। ਰਾਜੇ, ਡਿੱਗ ਨਾ ਜਾਏ ਕਿਤੇ। ਆਹੋ। ਆ ਜਾਂਦਾ ਈ, ਆ ਜਾਂਦਾ ਈ, ਆ ਜਾਂਦਾ ਈ, ਜਾਂਦਾ ਈ। ਆਏ ਲਓ। ਲਿਆ ਲਿਆ, ਮੈਂ ਚਲਾਵਾਂ, ਇੱਧਰ ਲਿਆ, ਚਲਾ ਕੇ ਦਵਾਂ। ਚੱਲ ਆ ਹੁਣ। ਚੱਲ ਚਲੋ ਜੀ, ਲੱਗਾ ਚੱਲਣ। ਚੱਲ ਗਿਆ, ਚੱਲ ਗਿਆ, ਚੱਲ ਗਿਆ, ਚੱਲ ਗਿਆ, ਚੱਲ ਜਾ ਫੜ ਕੇ ਲਿਆ, ਭੱਜ ਕੇ ਫੜ ਕੇ ਲਿਆਓ, ਜਾਓ, ਲਿਆਓ, ਲਿਆਓ, ਲਿਆਓ। ਚੱਲ ਚੱਲ, ਜਾਓ ਫਿਰ ਉਧਰ ਜਾਓ, ਉਧਰ ਪਰਾਂ ਹੋ ਨਾ, ਤਾਂ ਹੀ ਚੱਲੂਗਾ। ਪਰਾਂ ਜਾ, ਪਰਾਂ ਹੋ, ਤਾਂ ਹੀ ਚੱਲੂਗਾ। ਪਰਾਂ ਤੇ ਹੋ। ਲੈ ਗਾੜੀ ਤੇ ਆਪ ਖਲੋ ਗਈ। ਆ ਵੇਖ, ਇੱਧਰ ਹੋ, ਇੱਧਰ ਹੋ, ਚੱਲੂਗਾ ਫੇਰ ਹੀ ਚੱਲੂਗਾ। ਇਹ ਜਾਓ, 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 ਭੱਜ ਕੇ ਫੜ ਕੇ ਲਿਆਓ, ਭੱਜ ਕੇ, ਭੱਜ ਕੇ। ਉਹ ਗਿਆ, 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 ਜਾਓ ਫੜੋ। ਮੈਂ ਚੱਲ ਇਹਦੇ ਨਾਲ ਘੜੀ ਖੇਡੀਏ ਵੀ, ਇਹਦੇ ਨਾਲ ਵੀ ਤੇ ਅਸੀਂ ਖੇਡਣਾ ਹੈ ਕਿ ਨਹੀਂ ਵੀ, ਹਨਾ ਵੀ। ਆਏ ਨਹੀਂ ਕਿਤੇ ਮੇਰੇ ਕੋਲ ਆ ਗਏ ਨਹੀਂ, ਮੇਰੇ ਕੋਲ ਏਦਾਂ ਆਣ ਕੇ ਬਹਿ ਜਾਂਦੀ ਕਿਸੇ ਵੇਲੇ ਮੇਰੇ ਕੋਲ। ਹਾਂ ਹਾਂ, ਇਹ ਚਲਾਈਏ, ਚਲੋ ਚਲਾਓ, ਚਲਾਓ। ਚੱਲ ਜਾਓ, ਜਾਓ, ਲੈ ਕੇ ਆਓ ਫੜ ਕੇ। ਉਹ ਤੇ ਜਾਓ ਨਾ, ਅੱਗੇ ਜਾਓ ਤੁਸੀਂ, ਉਧਰ ਜਾਓ, ਉਧਰ। ਹਾਂ ਹਾਂ, ਜਾਓ, ਜਾਓ, ਜਾਓ। ਆਹੋ, ਹਲੋ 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 ਹਲੋ, ਹੋ ਗਿਆ, ਗਿਆ। ਫੜੋ, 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 ਫੜ ਕੇ ਲਿਆਓ, ਫੜ ਕੇ ਲਿਆਓ। ਓਏ ਵੇਖਣ ਡਈ ਕਿੱਧਰ ਗਿਆ। ਫੜ ਫੜ ਕੇ ਲਿਆ ਉਹਨੂੰ, ਹੇਠੋਂ ਕੱਢੋ ਉਹਨੂੰ। ਜਾਓ, ਜਾ ਫੜ। ਲੈ ਵੇਖੀ ਜਾਂਦੀ ਹੇਠਾਂ ਉਰਾਂ ਤੇ ਹੈਗਾ ਆ, ਪੂਛੋਂ ਫੜ ਕੇ ਕੱਢ ਲਿਆ ਬਾਹਰ। ਆ ਗਈ ਜੀ ਮੇਰੇ ਯਾਰ, ਲੱਗੀ ਬਹਿਣ। ਇਹ ਆ ਚੱਕ ਬਹਿ ਗਈ ਕਹਿੰਦੀ। ਚੱਲੀਏ, ਚੱਲ ਚੱਲੀਏ, ਰੋਜ਼ ਗੱਡੀ ਚਲਾਈਏ, ਚਲੋ। ਐ ਓ ਤੇਰੀ, ਓ ਤੇਰੀ, ਓ ਤੇਰੀ, ਓ ਤੇਰੀ। ਚਲੋ ਕਿੱਥੇ? ਆਏ ਆਏ ਆਏ, ਫੜੇ। ਹਲੋ ਹਲੋ, ਬਾਹਰ ਕੱਢੋ। ਚਲੋ ਜੀ, ਲਾਓ, ਦੇ ਦੋ। ਘੜੀ ਨਾ ਕਲੈਣੀ ਹੁੰਦੀ ਕਹਿੰਦੇ ਖਲੋਤੀ ਹੋਵੇ ਤੇ ਹੈਂ।
ਹੂੰ। ਹਾਂ।
ਸੈੱਲ ਘੜੀਆਂ, ਸਾਡੀਆਂ ਘੜੀਆਂ ਖਲੋਤੀਆਂ ਰਹਿੰਦੀਆਂ। ਕਦੀ ਉਹ ਬੈਕ ਸਾਈਡ ਜਿਹੜੀ ਉਧਰ ਮੰਮੀ ਹੋਣੇ ਕਮਰੇ 'ਚ, ਉਧਰ ਸੈੱਲ ਪਾਇਆ, ਹੁਣ ਆਪਣੇ ਵਾਲੇ ਕਮਰੇ ਦਾ ਉਧਰ ਪਾਇਆ, ਹੁਣ ਆਹ ਰੁਕ ਗਈ।
ਹਰਗੁਣ ਲੈਣ ਦੀ ਝੂਟੇ।
ਚੱਲ ਮੇਰੇ ਘੋੜਿਆ, ਚੱਲ ਮੇਰੇ ਘੋੜਿਆ,
ਏਦਾਂ ਹੱਪ ਕਰਨਾ ਨਾ, ਚੱਲ।
ਚੱਲ ਮੇਰੇ ਘੋੜਿਆ, ਚੱਲ ਮੇਰੇ ਘੋੜਿਆ।
ਚਲੋ ਜੀ, ਚਲੋ ਜੀ, ਬਸ।
ਬਸ ਬਸ।
ਉਤਾਰ ਦੋ, ਉਤਾਰ ਦੋ, ਉਤਾਰ ਦੋ, ਉਤਾਰ ਦੋ।
ਫੇਰ ਫੇਰ ਹੋਰ।
ਜਦੋਂ ਇਹਦੀ ਥੋੜੀ ਜਿਹੀ ਸਿਆਣੀ ਹੋਈ ਨਾ, ਫੇਰ ਇਹਨੂੰ ਪਤਾ ਲੱਗਣਾ ਵੀ ਇਹ ਮੈਨੂੰ ਝੂਟਾ ਦੇਣ ਦੇ।
ਹੂੰ।
ਅਜੇ ਨਹੀਂ, ਅਜੇ ਕੁਝ ਇੰਨਾ ਨਹੀਂ ਪਤਾ ਲੱਗਦਾ। ਦਵਾਣੇ ਬੱਕ ਬੱਕੇ ਜੇ ਪਤਾ ਨੀ ਕਿੱਥੋਂ ਲੈ ਆਇਆ ਸਸਤੇ ਜਿਹੇ ਡੈਡੀ ਵੇਖ ਕੇ। ਉਹ ਛੱਡ, ਉਹ ਛੱਡ ਦੇ ਯਾਰ, ਉਹਨੇ ਨਹੀਂ ਖਾਣਾ।
ਉਹਨਾਂ ਦੇ ਉਹਨੂੰ ਖਾ ਲੈਂਦੇ। ਉਹ ਤੀਲਾ ਹੀ ਉਹਨੂੰ ਦੋ ਫੜੇ ਤੀਲੇ, ਇੱਕ ਦੂਜੇ।
ਫੜਾ ਦੇ ਨਹੀਂ ਇੱਧਰ, ਫੜਾ ਇੱਧਰ, ਫੜਾ ਇੱਧਰ। ਦਾਦੇ ਨੂੰ ਫੜਾਇਆ ਇਹਦਾ। ਖਾਓ, ਹਾਂਜੀ ਖਾਓ। ਸੰਗ ਨਾਲ ਤੀਲਾ ਮਰਾਣੀ, ਖਾ ਲਾ ਬੇਬੇ, ਖਾ ਲਾ। ਹਾਂ ਚੱਲ ਚੱਲ, ਤੀਲਾ ਸੁੱਟ ਦੇਣ ਵਿੱਚ ਤੀਲਾ ਇੱਥੇ ਸੁੱਟ।
ਹੈਗਾ ਵੇ।
ਉਹਨੂੰ ਖਾ ਲੈਂਦੇ, ਆਹ ਖਾ ਲਾ।
ਖਾਣ ਡਈ ਲੈ, ਲਾ ਲਿਆ ਈ ਓਏ। 11 ਵੱਜ ਗਏ ਤੇ ਹੁਣ ਸੁੱਤੀ ਆ ਹਰਗੁਣ। ਤੇ ਬਾਕੀ ਚਾਹੀਦਾ ਵਲੋਗ ਵਧੀਆ ਲੱਗਾ, ਲਾਈਕ ਕਮੈਂਟ ਸ਼ੇਅਰ ਜ਼ਰੂਰ ਕਰਿਓ, ਚੈਨਲ ਨੂੰ ਕਰ ਦਿਓ ਸਬਸਕ੍ਰਾਈਬ। ਮਿਲਦੇ ਹਾਂ ਕੱਲ੍ਹ ਨੂੰ ਨਵੀਂ ਵੀਡੀਓ ਦੇ ਨਾਲ, ਤਦ ਤੱਕ ਲਈ ਸਤਿ ਸ਼੍ਰੀ ਅਕਾਲ।